ਇਹ ਕੰਮ ਤੇ 3 12 2024 ਨੂੰ ਸ੍ਰੀ ਸਰਪਾਤ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਨੇ ਬੜਾ ਜੋ 12 ਤਾਂ ਨੇ ਜੋ ਬਾਥਰੂਮ ਨੇ ਉਹ ਤਾਂ ਦੀ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ 1 ਘੰਟਾ ਲੰਗਰ ਵਿੱਚ ਜਾ ਕੇ ਭਾਡੇ ਵੰਡਣਗੇ ਤੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਦਿੱਤ ਨੇ ਤੋਂ ਇਲਾਵਾ ਸੋ ਕਮ ਨੇ ਸਾਫ ਦਾ ਪਾਠ ਕਰਨਗੇ। ਦੋ ਦਿਨ ਟੰਟਾ ਚਾਰ ਜੋੜੇ ਦੇ ਬਾਹਰ ਬਾਹਰ ਦਰਵਾਜ਼ਾ ਤੇ ਬਾਹਰ ਬਾਹਰ। ਦੇਰ ਜੇਰ ਉੱਪਰ ਬੈਠ ਕੇ ਸੇਵਾ ਦਰਵਾਜ਼ਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫੜ ਕੇ ਬੈਠਣਾ। ਔਰ ਉਹ ਸਮਾਂ ਜਿਹੜਾ ਇੱਕ ਢੈਂਕਾ ਦਾ ਸਮਾਂ ਹੈ ਇਹਨਾਂ ਦੇ ਗਲ ਵਿੱਚ ਉਹ ਜਿਹੜੇ ਤਕਤੀ ਹੈ ਉਹ ਪਾਈ ਹੋਵੇ। ਬੀਬੇ ਜਗੀਰਪੁਰ ਪ੍ਰਯਮ ਸਿੰਘ ਜੰਦੂ ਬਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਜੇਠਾ ਸੋਹਣ ਸਿੰਘ ਟੰਕਲ ਅਦੇਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੰਨ 12 24 ਨੂੰ 12 ਤੋਂ 1 ਵਜੇ ਤੱਕ ਸ਼ਿਰ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਬਾਸ਼ਰੂਫਾ ਦੀ ਸਫਾਈ ਕਰਨਗੇ ਤੇ ਸ਼ੋਭੇ ਅਕਾਲੀ ਸਾਹਿਬ ਦੀ ਲੀਡਰਸ਼ਿਪ ਵਰਪੜੇ ਇਹਨਾਂ ਗੁਨਾਹਾਂ ਕਾਰਨ ਸਿੱਖਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰਵਾਚਕੀ ਹੈ ਕਿ 6 ਮਹੀਨੇ ਦੇ ਅੰਦਰ-ਅੰਦਰ ਸਰਕਾਰ ਅਤੇ ਸੌਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਕਿ ਪ੍ਰਧਾਨ ਸਹਿ ਇਹਦਾ ਆਗਵਾ ਨੇ ਹਸਤੀਫੇ ਦਿੱਤੇ ਹਨ ਉਹ 7 ਦਿਨ ਦੇ ਅੰਦਰ-ਅੰਦਰ ਹਸਤੀਫੇ ਪ੍ਰਵਾਨ ਕਰਕੇ ਰਿਪੋਰਟ ਜੀ ਦੇ ਕਾਲ ਤੱਕ ਸਬੰਧਤ ਵਿਕੇ ਭੇਜਣ ਕਿ ਡੋਰ ਸ਼੍ਰੀ ਦੇ ਕਾਲਕਟਰ ਸਾਹਿਬ ਤੋਂ ਉਹਨਾਂ ਨੂੰ ਫਸਰੇ ਕਾਮ ਦਾ ਜਨਤਵਾਰ ਦਿੱਤਾ ਸੀ ਉਹ ਨੂੰ ਮਨਸੂਬ ਕੀਤਾ ਜਾਂਦਾ ਹੈ ਭਾਗ ਕੇ ਵਾਪਸ ਲਿਆ ਜਾਂਦਾ ਹੈ ਜਥੇਦਾਰ ਸ਼੍ਰੀ ਦੇ ਕਾਲਕਟਰ ਸਾਹਿਬ ਗਿਆਨੇ ਗੁਰਬਖਸ਼ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮੇਟ ਕਮਿਟੀ ਵੱਲੋਂ ਸਾਰੀਆਂ ਸੁਵਿਧਾ ਵਾਪਸ ਲਈਆਂ ਜਾਣ ਸਤਿਕਾਰਯੋਗ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਆਪ ਜੀ ਦੇ ਨਾਲ ਅਜ ਦੀ ਕਾਰਵਾਈ ਹੈ ਉਹਦੀਆਂ ਪਰੰਪਰਕ ਤੁਗਤਨ ਵਿਚਾਰਾਂ ਨੇ ਪਵਾ ਕੀ ਦੇ ਨਾਲ ਅੱਜ ਸਾਜਿਆ ਕੀਤੀਆਂ ਨੇ ਉਹ ਲੋਕਾਂ ਨੇ ਜੋ ਗੱਲਾਂ ਕੀਤੀਆਂ ਨੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅੱਜ ਪੰਜਾਬ ਦੀ ਪੰਥਕ ਪਾਰਟੀ ਜਿਸ ਪรรคਕ ਪਾਰਟੀ ਨੇ ਸਿੱਖਾਂ ਦੇ ਹਿੱਤਾਂ ਦੀ ਰਾਖੀ ਕਰਨੀ ਸੀ ਸਿੱਖਾਂ ਦੀ ਗੱਲ ਕਰਨੀ ਸੀ ਪਰ ਆਪਾਂ ਨੇ ਅਸਲ ਮੋਦੀਆ ਤੋਂ ਪਾਸੇ ਹੋ ਕੇ ਕੇਵਲ ਰਾਜਸੀ ਸੱਤਾ ਦਾ ਸੁੱਖ ਮਾਰਦਿਆਂ ਹੋਇਆ ਆਪਣੇ ਪੰਥਕ ਹਿੱਤਾਂ ਨੂੰ ਭੁਲਾ ਕੇ ਪੰਥ ਵਿਰੋਧੀ ਕਾਰਜ ਕਰਕੇ ਅੱਜ ਉਹ ਪੰਥ ਦੇ ਸਾਹਮਣੇ ਸ਼੍ਰੀ ਅਕਾਲ ਪਤھ ਸਾਹਿਬ ਜੀ ਤੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਪੰਜ ਸਿੰਘ ਸਰਬੰਦੇ ਸਾਹਮਣੇ ਖੜੇ ਨੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਦਿਆਂ ਸਾਹਮਣੇ ਖੜੇ ਨੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਦਿਆਂ ਕਿ ਜੋ ਸਿੰਘ ਸਾਹਿਬ ਜੀ ਨੇ ਦੱਸਿਆ ਹੈ ਸਮੁੱਚਾ ਖਾਲਸਾ ਪੰਥ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠਾ ਹੋਇਆ ਆਜ ਦੀ ਇਸ ਕਾਰਵਾਈ ਨੂੰ ਦੇਖ ਵੀ ਰਿਹਾ ਹੈ ਸੁਣ ਵੀ ਰਿਹਾ ਹੈ ਮਹਿਸੂਸ ਵੀ ਕਰ ਰਿਹਾ ਹੈ ਕਿ ਕਿਸੇ ਵੀ ਰਾਜਸੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਛੋਟੇ ਤੋਂ ਲੈ ਕੇ ਵੱਡੇ ਦੀ ਤੱਕ ਇਸ ਕਾਰਵਾਈ ਨੂੰ ਲੈ ਕੇ ਗੁਰੂ ਦੇ ਹਜ਼ੂਰੀ ਵਿੱਚ ਐਸੇ ਪੰਜ ਸਿੰਘ ਸਹਿਬਾਨ ਲੋਕੇ ਸਾਡੀ ਦਿਨਾਰੇ ਬਚਨ ਕਰ ਰਹੇ ਆ ਕਿਉਂਕਿ ਪਿਛਲੇ 10-15 ਸਾਲਾਂ ਤੋਂ ਵਰਤਾਰਾ ਹੀ ਐਸਾ ਵਰਤਿਆ ਰਿਹਾ ਕਿ ਸਾਡਾ ਜੜੀਆਂ ਭੂਮਿਕਾਵਾਂ ਸਨ ਉਹ ਸ਼ਕੀ ਹੋ ਗਈਆਂ ਕਿਉਂਕਿ ਇਹਦਾ ਅਹੁਦੇ 'ਤੇ ਬੈਠੇ ਹੋਏ ਉਹਨਾਂ ਜਥੇਦਾਰਾਂ ਨੇ ਕੁਝ ਕਾਪੀ ਐਸੇ ਕੀਤੇ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਬਹੁਤ ਸਾਰੇ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਪੂਰ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਸਾ ਸੋਚਾ ਸਿੰਘ ਲਗਾ ਧੀਰਾ ਸਿੰਘ ਬਲਵਿੰਦਰ ਸਿੰਘ ਹੁੰਦੜਾ ਦਲਜੀਤ ਸਿੰਘ ਟੀਮਾ ਗੁਜਾਰ ਸਿੰਘ ਰਾਣੀ ਕੈ ਇਸ ਲਈ ਐਨਆਰਓ ਹੇਰਿਖ ਲੈ ਕੇ ਅਨੁਸਾਰ ਤਨਖਾਹ ਲਈ ਗਈ 1 ਕੱਲ ਮਿਤੀ 3 12 2024 ਨੂੰ ਸ਼ਿਗਰ ਪਰਵਾਰ ਸਾਹਿਬ ਸ਼ਿਗਰ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਨੇ ਬਣਾ ਜੋ 12 ਤਾਂ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਪਰਵਾਰ ਸਾਹਿਬ ਇਹਨਾਂ ਦੀ ਹਾਜ਼ਰੀ ਜਿੰਨਤ ਜਿੰਨਤ ਕਰੇਗਾ ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਵਾਣਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਬਿਦਨਤ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਬਾਈ ਦਾਣੀ ਹੈ ਇਹਨਾਂ ਸਾਰਿਆਂ ਦੇ ਗਲ ਵਿੱਚ ਇਹਨਾਂ ਦੇ ਨਾਮ ਰਹਿ ਗਏ ਨੇ ਇੰਨਾ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਤੁਸੀਂ ਜਗਤਪਤ ਸਾਹਿਬ ਤੋਂ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਖਤਰੇ ਜਗਤਪਤ ਸਾਹਿਬ ਉਹ ਰੇਖਾ ਜਾਨ ਲਾਲ ਸਰਦਾਰ ਭਗਵੰਤ ਸਿੰਘ ਭਗੇੜਾ ਮੈਨੇਜਰ ਸ਼ਿਰਦਾਰਵਾਦ ਸਾਹਿਬ ਹੋਰ ਬਾਕੀ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਮ ਬੋਲੇ ਗਏ ਨੇ ਇਨਾਂ ਦੇ ਗਾਲੇ ਵਿੱਚ ਤਕਤੀ ਪਾਉਂਦੇ ਇਹਨਾਂ ਨੇ ਇਹ ਤਕਤੀ ਆਪਣੇ ਗਾਲੇ ਵਿੱਚ ਪਾ ਕੇ ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ 60 ਲੱਗੀ ਹੋਈ ਹੈ ਫੈਕਚਰ ਹੈ ਸੁਖਦੇਵ ਸਿੰਘ ਢੀਡ ਸਾਹਿਬ ਗੁਰਗੋਂ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ੇਰ ਕਰਕੇ ਜਿਹੜੀ ਸੇਵਾ ਉਹ ਕਰ ਤੋਂ ਸਮਰੱਤ ਨੇ ਇਸ ਲਈ ਇਹ ਤਾਂ ਹੈ ਤੋ ਦੋ ਦਿਨ ਘੰਟਾ ਘਰ ਜੋੜੇ ਦੇ ਬਾਰ-ਬਾਰ ਜੀਦਰ WhatsApp ਤੇ ਬਾਰ-ਬਾਰ ਦੇਰ ਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋੜਾ ਗੱਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾ ਫੜ ਕੇ ਬੈਠਣਾ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗੱਲ ਵਿੱਚ ਉਹ ਜਿਹੜੇ ਤਖਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਦੋ ਦਿਨ ਤਾਂ ਫਿਰ ਸ਼੍ਰੀ ਕੇਸਵਰ ਸਾਹਿਬ ਦੋ ਦਿਨ ਤਖਸ਼ੀਲ ਦੰਮ ਨਮਾ ਸਾਹਿਬ ਤਰਵੰਡੀ ਸਾਪੋ ਦੋ ਦਿਨ ਸਿਰ ਦਰਬਾਰ ਸਾਹਿਬ ਜਿਹੇ ਬਕਸਰ ਸਾਹਿਬ ਆਤੇ ਦੋ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜਿਹੜੀ ਤਲਖਾ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਵਰਸ਼ਾ ਪੜ ਕੇ ਸੇਵਾਦਾਰ ਵਾਲਾ ਚੋਰਾ ਪਾ ਕੇ ਇਹਨਾਂ ਨੇ ਇਹ ਸੱਚੀ ਸੇਵਾ ਤਰੀ ਕਰ ਸਕਦੇ ਤੇ ਵੀਰ ਚੇਲ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹਦੀ ਸੇਵਾ ਹੈ ਇਹ ਕਰਨੀ ਹੈ ਫਰਵਰ ਇਹ ਜਿਹੜਾ ਟਾਈਮ ਹੋਇਆ ਗਿਆ ਨਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਦੇ ਮੋਹਰੇ ਬੈਠਣ ਦਾ ਵੀਰ ਚਿਹਰ ਤੇ ਬੈਠ ਕੇ ਚੋੜਾ ਪਾ ਕੇ ਹੱਥ ਵਿੱਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਘੰਟਾ ਘਟੂੜ ਦੇ ਬਾਹਰ ਬੈਠਣਾ ਇਸ ਤੋਂ ਬਾਅਦ ਇਹ ਤਾਂ ਨੇ 1 ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਨੇ ਭਾਂਡੇ ਮਾਜਣੇ ਨੇ ਜਿੰਨੇ ਵੀ ਸਿਹਤ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਾਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸਿਹਤ ਕਰਕੇ ਕਰ ਸਕਦੇ ਹੋ ਔਰ ਜੇ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਣੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਇਹ ਲਿਖਿਆ ਹੈ ਜੋ ਚੁਪੇ ਸਾਤੇ ਅਖਬਾਰਾਂ ਰਾਹੀਂ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਆਉਂਦੇ ਵਿਮਾਨੇ ਤੇ ਹਮਾਇਤ ਕੀਤੀ ਬੀਬੀ ਜਵੀਰਤੌਰ ਪ੍ਰਹਿਮ ਸਿੰਘ ਜੰਦੂ ਬਾਦਰਾ ਸੁਰਦੇਵ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਠੰਡਲ ਹੇਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ 12 24 ਨੂੰ 12 ਤੋਂ 1 ਵਜੇ ਤੱਕ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਕਿਸੇ ਵੀ ਡੋਟੀ ਲਾਕੇ ਦੀ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਿਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ 1 ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜੂਦ ਦੀ ਸੇਵਾ, ਝਾੜੂ ਦੀ ਸੇਵਾ, ਬੋਚੇ ਦੀ ਸੇਵਾ ਕਰਨੀ ਹੈ। ਔਰ ਪੰਜ ਦਿਨ ਵਾਸਤੇ ਕਰਨੀ ਹੈ। ਸ਼ੌਭੇ ਅਕਾਲੀ ਕਾਲ ਦੀ ਲੀਡਰਸ਼ਿਪ ਆਖੜੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਨੇ ਰਾਜ ਤੋਂ ਅਲਵਾਈ ਕਰਨ ਦਾ ਨੈਤਿਕ ਆਧਾਰ ਬਵਾ ਚੁੱਕੀ ਹੈ। ਇਸ ਲਈ ਸਿੰਘ ਸਾਹਿਬਾਰ ਬਾਰ ਬਾਰਾ ਹੋਇਟ ਲਿਕੇ ਅਨੁਸਾਰ ਆਪਕੁਨਾਂ ਦੇ ਜੋਤੀਏ ਲਾਏ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਤਨਤਾਰ ਅਤੇ ਹੌਕੀਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ੍ਰੀ ਇਕਾਤਕ ਸਾਹਿਬ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਰੀੰਦਰ ਸਿੰਘ ਢਾਬੀ ਪ੍ਰਧਾਨ ਸ਼ੌਮਣੇਪੁਰ ਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਡਾ ਗੁਰਪ੍ਰਤਾਪ ਸਿੰਘ ਵਡਾਰਾ ਮਨਪੇਤ ਸਿੰਘ ਯਾਰੇ ਸੰਤਾ ਸਿੰਘ ਉਮੈਦਪੁਰੇ ਔਰ ਸ੍ਰੀ ਇਕਾਤਕ ਸਾਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਟ ਕਮੇਟੀ ਉਹਦੇਸ਼ ਕੀਤਾ ਜਾਂਦਾ ਹੈ ਜੇ ਪ੍ਰਧਾਨ ਸਹਿਜ ਇਹਨਾਂ ਆਗਵਾ ਨੇ ਅਸਤੀਫੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਇਥੇ ਭੇਜਣ ਬਾਗੀ ਅਤੇ ਜਾਗਦੇ ਕੜਾ ਆਪ ਸਾਰੇ ਸੰਜੇ ਹੋ ਕਿ ਬਾਗੀ ਤੇ ਦਾਗੀ ਤੁਹਾਡੇ ਦੇ ਨਾਮ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਚਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੀ ਅਤੇ ਦਾਗੀ ਧੜਾ ਆਪਣੇ ਅਲੱਗ ਅਲੱਗ ਚੁੱਲ੍ਹੇ ਸਮੇਟ ਕੇ ਚੁੱਲ੍ਹੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਡਬਲੀ ਬਜਾਉਣੀ ਛੱਡ ਕੇ ਵੱਖੋ ਵੱਖਰੇ ਰਾਜ ਨਾਲ ਆਪਣੀ ਛੱਡ ਕੇ ਕਿਉਂਕਿ ਜੇਕਰ ਬਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੋਕ ਸਹੂਲਤਾਂ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਸਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਸਾਗੀ ਬਾਗੀ ਅਤੇ ਸਾਗੀ ਆਪੋ ਆਪਣੇ ਝੁੱਲੇ ਸਭੇਟ ਕੇ ਆਪੋ ਆਪਣੇ ਰਾਗ ਅਲਾਪ ਨੇ ਬੰਦ ਕਰਕੇ ਤੇ ਸ਼ਰੋਮਣੇ ਅਕਾਲੇ ਦਲ ਦੇ ਮਜਬੂਤੀ ਆਵਾਜ਼ ਦੇ ਕਾਰਜ ਕਰ ਆਪਣੀਆਂ ਸਾਰੀਆਂ ਉਹਧੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ ਮਿਲੜੀ ਦਾ ਦਰਾਫੇ ਵੱਖੋ ਵੱਖਰੇ ਸੁਰਾ ਪੈਰਾ ਹੈ ਇੱਕ ਦੂਜੇ ਨੂੰ ਨੇਵਾ ਦਿਖਾਉਣਾ ਅਤੇ ਆਪਣੇ ਆਪਣੇ ਹੌਬਿਆਂ ਨੂੰ ਹੋਰ ਉਭਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੂਰ ਤਰਾ ਆਪਣੇ ਹੌਮੈਤ ਜੀਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਸਮੁੱਚਾ ਖਾਲਸਾ ਪ੍ਰੰਤ ਜਾਣਦਾ ਹੈ ਕਿ ਜਦੋਂ ਸਤਸੇਵਾਲੇ ਝੂਠੇ ਸੌਦੇ ਸਾਥੀ ਮਵਾਫੀ ਜਿਸ ਦਾ ਸופਰਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਇੱਕ ਬੋਲ ਕੀਤਾ ਆਪਣੇ ਰੈਸ ਤੇ ਤਖਤ ਸਹਿਬਾਨਾਂ ਦੇ ਜੱਜੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇ ਵਾਲੇ ਉਪਦੇਸਾਦ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਗਤ ਦੇ ਵਗਦੇ ਉੱਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਪੁਰਖ ਸਾਹਿਬ ਤੋਂ ਸਾਥ ਤੋਂ ਉਹਨਾਂ ਨੂੰ ਫਕਰੇ ਕਾਮ ਦਾ ਜਿਹੜਾ ਅਵਾਜ਼ ਦਿੱਤਾ ਸੀ ਉਹਨੂੰ ਮਨਸੂਬ ਕੀਤਾ ਜਾਂਦਾ ਹੈ ਭਾ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜੱਜਦਾਰਾਂ ਦੇ ਆਏ ਜੋ ਸਪਸ਼ਟੀਕਰਨ ਹੈ ਉਹ ਤਸੰਮੇ ਬਖਸ਼ ਨਹੀਂ ਹੱਲ ਕਿਉਂਕਿ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਦੇਣ ਕਿਵੇਂ ਚਾਹਤਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਵਾਅਦੇ ਦਿੱਤੇ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੂਠੇ ਸੌਦੇ ਸਾਥੀ ਦੋ ਪੱਤਰ ਕਾ ਉਹ ਸਾਰਾ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੀ ਜਨਤਕ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਲੋਕ ਨੂੰ ਨੋਆ ਪੇ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12:00 ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਜਤਾਪਤ ਸਿੰਘ ਨੂੰ ਦਿੱਤੀਆਂ ਹੋਈਆਂ ਸ਼ਰਮਿਤ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖਸ਼ ਸਿੰਘ ਜੋ ਸ਼੍ਰੀ ਜਤਾਪਤ ਸਿੰਘ ਦੇ ਹਲਕ ਗ੍ਰੰਥ ਦੇ ਲਾਇ ਹੋਏ ਨੇ ਉਹਨਾਂ ਦੀ ਤਵਨੀਲੇ ਤਖਸਾਲ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਵਾਸੋ ਮਵਾਕੀ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅਮਰਸਾਤ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬਜਟ ਤੇ ਨਿਰੋਪ ਲਾਈ ਜਾਂਦੀ ਹੈ ਜੋ ਸ਼੍ਰੋਮਿਕਨ ਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੱਡੀ ਰਕਮ ਦੇ ਇਸ਼ਤਿਹਾਰ ਸਭ ਤੋਂ ਬਾੜੇ ਝੂਠੇ ਸੌਦੇ ਵਾਲੇ ਸਾਥੀ ਮਵਾਕੇ ਨਾਂ ਦੇ ਪੁਜਾਜ ਚਹਰਾਉਣ ਵਾਸਤੇ ਸਹੀ ਚਹਰਾਉਣ ਵਾਸਤੇ ਜੋ ਪੈਸਾ ਵਰਕਟੋਂ ਪੀਤੇ ਕੇ ਗੁਰਕਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਸ਼ਤਿਹਾਰੀ ਫੈਸਲਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਬ੍ਰਾਂਚ ਉਹ ਐਸਡੀਪੀਸੀ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰਪਾਈ ਕਰੇਗੀ ਔਰ ਉਹ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਵੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਗਾ ਢੀਂਡਾ ਸਿੰਘ ਦਲਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦਰ ਸਿੰਘ ਢੂੰਡਾ ਇੱਕ ਹੁਕਮਨਾਮਾ ਸ਼੍ਰੀ ਕਾਲਕਤਾਰ ਸਾਹਿਬ ਤੋਂ ਹੋਰ ਅਕਾਲੇ ਵਰਤਰਾ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 1 ਲੱਖ 25000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੀ ਪਾਲਣਾ ਵੀ ਕਰਨਗੇ ਪਿਛਲੇ ਦਿਨੀ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਘਰ ਤੋਂ ਲੈ ਕੇ ਪਹਿਰ ਵਰਤ ਰਹੀ ਹੈ ਕਿ ਸਤਪੁਰੂ ਸਾਹਿਬ ਇਹ ਪ੍ਰਾਤਨ ਪੁਰ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਮਕਸੈਬ ਤੇ ਗਦਵਾਨਾ ਦੇ ਇੱਕ ਇਕਤਰਤਾ ਬੁढ़ाई ਗਈ ਉਹਨਾਂ પાસે ਸਲਾਹਾਂ ਲੈਣ ਵਾਸਤੇ ਇਕਤਰਤਾ ਬੁढ़ाई ਗਈ ਇੱਕ ਵਿਅਕਤੀ ਹਰਮਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬਾਂਜਨਾਟ ਮੈਂਟਿਦਾ ਦਾ ਸਾਫਤਾ ਪ੍ਰਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰਿੰਦਰ ਸਿੰਘ ਸਰਨਾਪ੍ਰਧਾਨ ਸਾਫ ਸਰਨਾਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਮੀਟਿੰਗ ਹੈ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਇੱਜੜ ਇਕੱਠਾ ਕੀਤਾ ਜਾ ਰਿਹਾ ਜਦੋਂ ਮਾਦੋਕ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਆਪਣੀਆਂ ਚਾਕੜੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮਤਾਫਕ ਹੋ ਕੇ ਇੱਕ ਸੋਸ਼ਲ ਜੋ ਵੈਰ ਪੀਸੀ ਆਪਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਚੌਧਾ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਸਰਦਾਰਸ ਦੇ ਪ੍ਰਤਾਪ ਸ਼ਾਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮੰਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮੰਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਬਸੀ ਸੰਗਤੀ ਨੂੰ ਦੱਸਿਆ ਕਿ ਇਹ ਜੱਤੇਦਾਰ ਯੂਨੀਅਨ ਬਾਜੀ ਕਰ ਰਹੇ ਹੈ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਤਾਨਾਂ ਸੁਣਿਆ ਔਰ ਦੇਸ਼ ਵਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸੀ ਜੇ ਕਾਲਪਤ ਸੈਲ ਦੇ ਵਿੱਚ ਪੁੱਜੀ ਤੇ ਉਹਨੇ ਇੱਕ ਚਿੱਠੀ ਸੀ ਜੇ ਕਾਲਪਤ ਸਾਹਿਬ ਤੇ ਭੇਜੀ ਕਿ ਮੇਰੇ ਆਪਣੇ ਕਹਿ ਉੱਤੇ ਆਪਣੇ ਬੋਲੇ ਉਸ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਸਤਾਵ ਜਾਂ ਰਾਂਜ ਨਹੀਂ ਹੈ ਸ਼੍ਰੀ ਅਕਾਲ ਪੱਖਰ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿੰਘ ਸਰਬਾਨਾ ਨੂੰ ਦੱਸੋਣਾ ਕਿ ਇਹ ਯੂਨੀਅਨ ਬਾਜੀ ਹੈ ਔਰ ਸਿੱਖ ਪਿੰਡਵਾਨਾਂ ਨੂੰ ਠਿੱਜੜ ਕਹਿ ਕੇ ਕਿਉਂਕਿ ਉਹਦੇ ਵਿੱਚ ਮਾਨਯੋਗ ਪ੍ਰਧਾਨ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਰਿਜੈਕਟ ਕਰਨਾ ਇਸ ਸਿੰਘ ਸਰਬਾਨਾ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਫਰਦਨਦਰ ਸਿੰਘ ਸਰਪਾ ਨੂੰ ਅੱਜ ਸ਼੍ਰੀ ਅਕਾਲ ਪੱਖਰ ਸਾਹਿਬ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂੰ ਨਾ ਲਾਵੇ ਉਹ ਵਾਹਿਗੁਰੂ ਜੀ ਦੇ ਹਾਲ ਤੱਕ ਸਾਧ ਦਾ ਤਨਖਾਈ ਹੈ ਔਰ ਵਿਰਸ ਸਿੰਘ ਬੋਆ ਜਿਹਨੇ ਬੇਰੇ ਖਿਲਾਫ ਤੇ ਜਿਹੜੇ ਹਰਪ੍ਰੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਹੈ ਜਿਹੜੇ ਹਾਲ ਤੱਕ ਸਾਧ ਕੇ ਉਹਨੂੰ ਬੁਲਾਇਆ ਤੇ ਕਿਹਾ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਕਾਰਦਾ ਵੀ ਕੀਤੀ ਕਿ ਤੂੰ ਕੁਝ ਬੋਲੇ ਨਾ ਪਾ ਉਹਦੇ باوجود ਵੀ ਉਹ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਨਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਾਇਲ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਨੂੰ ਉਹਨਾਂ ਜਾਰੀ ਰੱਖਿਆ ਇਸ ਕਰਕੇ ਅੱਜ ਉਹ ਪੰਚ ਸਿੰਘ ਸਰਪੰਚ ਉਬਾਰਾ ਇੱਕ ਤਾਰਨਾ ਕਰਦੇ ਨੇ ਸਖਤ ਤਾਰਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਪਛੜਦੇ ਨਹੀਂ ਸਾਬੂ ਨਹੀਂ ਕਬਰਾ ਗੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਹਾਈਡਰੇਸ਼ਨ ਦੇ ਕੁਝ ਵਰਕ ਹੈ ਜਾ ਤੂ ਉਹਨਾਂ ਨੇ ਇਹ ਗੱਲਾਂ ਕਹਿ ਦਿੱਤਾ ਕਿ ਜੱਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜ ਦੇ ਬਾਰੇ ਜੱਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਚਾਹ ਕਿ ਉਹਨਾਂ ਨੂੰ ਤੁਹਾਡੇ ਤਨਖਾਈਏ ਦੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਫੜ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਤੌਰ 'ਤੇ ਜਾਂਦਾ ਹੈ ਕਿ ਇਹਨਾਂ ਸਮਾਜਯੋਗ ਹਸਤੀਆਂ ਦੇ ਖਿਲਾਫ ਆਪਣੀ ਵਿਰਭਾਜੇ ਕਰਦੇ ਤੁਰੰਤ ਬੰਦ ਕਰ ਜੇਕਰ ਸਾਕੇ ਤੇ ਅਮਿਤ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਵਿਰਭਾਜੇ ਆਈ ਤੇ ਇਹਨਾਂ ਦੇ ਖਿਲਾਫ ਸਖਤ ਕਾਰਸ਼ਨ ਲਿਆ ਜਾਏਗਾ ਵਾਰਨਗੀ ਕਾ ਖਾਲਸਾ ਵਾਰੰਗੁਰ ਜੀ ਦੀ ਫਤਿਹ ਦੁਬਾਰਾ ਫੇਰ کیا ਜਾਂਦਾ ਹੈ ਕਿ ਸ਼ਾਮਲੇ ਅਕਾਲੇ ਨਗਰ ਦੇ ਪ੍ਰਧਾਨ ਸਾਹਿਬ ਜਿਹਨਾਂ ਨੇ ਅਸਤੀਫਾ ਦਿੱਤੇ ਨੇ ਉਹ ਵਰਕਿੰਗ کمیٹی ਨੂੰ ਨਾਲ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਦਰ ਜਾਣਕਾਰੀ શ્રી ਕਾਲਪਤ ਸਰ ਜੀ ਤੇ ਭੇਜਣ ਔਰ ਜੋ ਸੇਵਾ ਲਗੀ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਚਲਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕੜਤ ਪਛਾਤੀ ਦੇ ਕੇ ਤੇ 11000 ਰੁਪਇਆ ਗੁਰੂ ਦੇ ਗੋਲਪ ਵਿੱਚ ਪਾ ਕੇ ਤੇ ਤਖਤ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਇਹ ਅਰਦਾਸ ਬੇਤੀ ਵੀ ਕਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਵਾਜਤਾਈ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ